ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੇਰਾ ਨਾਮ ਜੀ ਮਨਜੀਤ ਕੌਰ ਆ ਜੀ। ਮੇਰੇ ਲੱਤਾਂ ਗੋਡੇ ਦੁਖਦੇ ਸੀ ਨਾ, ਮੇਰੇ ਢੂਹੀ 'ਚ ਦਰਦ ਸੀਗਾ। ਮੈਂ ਜੀ ਮੈਨੂੰ ਕਈ ਥਾਵਾਂ ਤੋਂ ਜਾਣੀ ਦਵਾਈ ਲਈ ਜੀ, ਮੈਂ ਠੀਕ ਨਹੀਂ ਹੋਈ ਜੀ। ਫਿਰ ਮੈਨੂੰ ਇਹਨਾਂ ਨੇ, ਸਾਡੇ ਘਰ ਦੇ ਠੀਕ ਹੋਏ ਸੀਗੇ, ਫਿਰ ਮੈਨੂੰ ਇਹ ਲੈ ਕੇ ਗਏ ਜੀ। ਇਹਨਾਂ ਨੂੰ ਮੈਂ ਕਿਹਾ ਵੀ ਜਿੱਥੋਂ ਤੁਸੀਂ ਠੀਕ ਹੋਏ ਹੋ ਜੀ, ਮੈਨੂੰ ਵੀ ਉੱਥੇ ਲੈ ਕੇ ਚੱਲੋ।
ਮੈਂ ਮਾਡਲ ਟਾਊਨ ਡਾਕਟਰ ਸਾਹਿਬ ਤੋਂ ਦਵਾਈ ਖਾਧੀ ਸੀਗੀ, ਫਿਰ ਮੈਂ ਆਪਦੇ ਘਰਦਿਆਂ ਨੂੰ ਨਾਲ ਲੈ ਕੇ ਗਿਆ। ਕਾਫੀ ਤਕਲੀਫ ਸੀ ਉਹਨਾਂ ਨੂੰ, ਗੋਡੇ ਹੋ ਗਏ, ਗਿੱਟੇ ਸੁੱਜ ਜਾਂਦੇ ਸੀ, ਕਮਰ 'ਚ ਦਰਦ ਹੁੰਦੀ ਸੀਗੀ। ਮੈਨੂੰ ਤਾਂ ਰੋਟੀ ਖਾਣੀ ਵੀ ਘਰ ਔਖੀ ਸੀਗੀ, ਰੋਟੀ ਨਹੀਂ ਕੋਈ ਬਣਾ ਕੇ ਦਿੰਦਾ ਸੀ, ਬੱਚੇ ਛੋਟੇ ਛੋਟੇ ਆ, ਠੀਕ ਹੈ ਨੀ ਤੇ
ਇਹੀ ਬਣਾਉਂਦੇ ਸੀ ਜੀ, ਮੈਂ ਤਾਂ ਪਈ ਰਹਿੰਦੀ ਸੀ ਮੰਜੇ ਤੇ।
ਫਿਰ ਮੈਂ ਫਿਰ ਇਹਨਾਂ ਨੂੰ ਉੱਥੋਂ ਦਵਾਈ ਦਵਾਈ ਤੇ ਡਾਕਟਰ ਸਾਹਿਬ ਨੂੰ ਦਿਖਾਇਆ, ਸਾਰਾ ਕੁਝ ਚੈੱਕਅਪ ਕਰਵਾਇਆ। ਡਾਕਟਰ ਸਾਹਿਬ ਕਹਿੰਦੇ ਵੀ 5-7 ਮਹੀਨੇ ਦਵਾਈ ਖਾਣੀ ਪਊਗੀ ਇਹਨਾਂ ਨੂੰ ਵੀ। ਫਿਰ ਮੈਂ ਦਵਾਈ ਖਿਲਾਈ ਇਹਨਾਂ ਨੂੰ ਤੇ 2-3 ਮਹੀਨਿਆਂ ਬਾਅਦ ਫਰਕ ਪਿਆ ਇਹਨਾਂ ਨੂੰ। ਫਿਰ ਅਸੀਂ ਦਵਾਈ, ਚਲੋ ਮੈਂ ਤਾਂ ਠੀਕ ਹੋ ਹੀ ਗਿਆ ਸੀਗਾ, 3-4 ਮਹੀਨੇ ਦਵਾਈ ਖਾਧੀ ਹੈ, ਕਹਿੰਦੇ ਮੈਨੂੰ ਫਰਕ ਆ, ਚਲੋ ਮੈਂ ਕਿਹਾ ਆਪਾਂ ਹੋਰ ਲੈ ਲੈਂਦੇ ਹਾਂ। 2-3 ਮਹੀਨੇ ਮੈਂ ਹੋਰ ਦਵਾਈ ਖਿਲਾਈ ਇਹਨਾਂ ਨੂੰ, ਇਹ 5-6 ਮਹੀਨੇ ਦਵਾਈ ਖਾ ਕੇ ਕਾਫੀ ਠੀਕ ਹੋ ਗਏ, ਸੋਜ ਵਗੈਰਾ ਹਟ ਗਈ, ਗੋਡੇ ਵਗੈਰਾ ਕਾਫੀ ਠੀਕ ਹੋ ਗਏ, ਘਰੇ ਕੰਮ ਵੀ ਕਰਨ ਲੱਗ ਗਈ, ਰੋਟੀ ਪਾਣੀ ਬਣਾਉਣ ਲੱਗ ਗਈ, ਪੋਤੇ ਪੋਤਰੇ ਨੂੰ ਕਢਾਉਣ ਲੱਗ ਗਈ। ਮੈਨੂੰ ਬਹੁਤ ਜ਼ਿਆਦਾ ਫਰਕ ਪਿਆ, ਇਹਨੂੰ ਵੀ ਫਰਕ ਪਿਆ। ਮੈਂ ਧੰਨਵਾਦੀ ਹਾਂ ਡਾਕਟਰ ਸ਼ਾਰਦਾ ਜੀ ਦਾ, ਜੋ ਸਾਨੂੰ ਦੋਨਾਂ ਨੂੰ ਇਹਨਾਂ ਨੇ ਠੀਕ ਕੀਤਾ ਜੀ। ਧੰਨਵਾਦ।